ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕੋਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਏ ਬਾਬਾ, ਕਰਤੀ ਆ ਵਲੌਗ ਦੀ ਸਟਾਰਟਿੰਗ, ਠੀਕ ਹੈ। ਤੇ ਹੋਈ ਬਾਬੇ ਦੀ ਕਿਰਪਾ ਹੋਈ ਤੇ ਤਿੰਨ ਕਬੂਤਰ ਉਠਾਏ ਆਪਣੇ, ਦਿਖਾ ਦੇਣਾ ਤੁਹਾਨੂੰ। ਇੱਕ ਤਾਂ ਆ ਗਿਆ ਫੂੰਜੇ ਵਾਲਾ, ਇੱਕ ਆ ਗਿਆ ਵਿਨਰ ਆਪਣਾ ਗੁਲਾਬੀ ਬਾਗਲਾ ਵਾਲਾ, ਇੱਕ ਆ ਗਈ ਡੰਡਿਆਂ ਵਾਲੀ। ਤਿੰਨ ਜਾਨਵਰ ਆ ਗਏ। ਡੰਡਿਆਂ ਵਾਲੀ ਆ ਫਿਰਦੀ, ਠੀਕ ਹੈ, ਇਹ ਹੋ ਗਈ ਡੰਡਿਆਂ ਵਾਲੀ। ਆ ਜਾਂਦਾ ਫੂੰਜੇ ਵਾਲਾ, ਗੁਲਾਬੀ ਵਾਲਾ, ਤੇ ਇੱਥੇ ਆ ਗਿਆ ਗੁਲਾਬੀ ਬਗਲਾ ਵਾਲਾ, ਕਾਲਾ ਚੀਨਾ। ਤਿੰਨ ਉੱਡਿਆ ਏ, ਕੱਛ ਵਾਲੀ ਰਹਿ ਗਈ ਖੱਬੀ ਗੁਲਾਬੀ ਕੱਛ ਵਾਲੀ ਕਾਲੀ ਚੀਨੀ, ਬਾਕੀ ਤਿੰਨ ਤਾਂ ਆ ਗਏ, ਠੀਕ ਆ ਕਿ ਨਹੀਂ? ਤੇ ਆ ਬਿਠਾਉਣਾ ਇਹਨਾਂ ਨੂੰ, ਅਸਲ ਵਿੱਚ ਤਾਂ ਬੈਠ ਹੀ ਜਾਣਗੇ ਆਪੇ। ਬਸ ਉਦੋਂ ਬਾਅਦ ਫਿਰ ਕਰ ਦਾਂਗੇ ਅੰਦਰ, ਦਿਖਾਉਣੇ ਆ। ਕੋਈ ਨਾ, ਬੈਠਣ ਬੂਠਣ ਦਿਓ ਹਜੇ, ਤੇ ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਆਪਾਂ ਵੀ ਕੀ ਬਣਦਾ, ਕੀ ਹਿਸਾਬ ਕਿਤਾਬ ਹੈ। ਹੁਣ ਮੈਂ ਨਹੀਂ, ਕਾਲੀ ਚੀਨੀ ਵੀ ਆਉਣੀ ਚਾਹੀਦੀ ਯਾਰ, ਕੱਛ ਜਿਹੀ ਵਾਲੀ, ਉਹਦਾ ਨਹੀਂ। ਆਹ ਤਾਂ ਡੰਡਿਆਂ ਵਾਲੀ ਆ, ਦੇਖੋ ਡੰਡਿਆਂ ਵਾਲੀ ਹੋ ਗਈ। ਤੇ ਇੱਥੇ ਆਉਂਦਾ ਹੋਊਗਾ ਉਹ ਕਿਹੜਾ ਆਪਣਾ, ਇਹ ਤਾਂ ਆ ਗਈ, ਆ ਗਈ, ਆਇਆ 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 ਆਇਆ। ਜੀ ਮੇਰੇ ਦੋਸਤੋ, ਗੋਸ਼ ਵਾਲੀ ਤਾਂ ਆ ਗਈ ਜੀ, ਬੈਠ ਗਈ ਆ ਕਿ ਉਹ ਦੇਖੋ ਸਾਹਮਣੇ ਖੁੱਡੇ ਦੇ ਰੋਸ਼ਨਦਾਨ 'ਚ। ਹੂੰ ਕਹਿੰਦੀ ਠੰਡ ਬੜੀ ਹੈ, ਜ਼ਾਲਮਾ ਅੰਦਰ ਕਰਦੇ। ਮੈਂ ਕੋਈ ਗੱਲ ਨਹੀਂ, ਕਰ ਦਿੰਨੇ, ਇੱਕ ਮਿੰਟ ਨਾਲ ਚਾਹ ਚੂਪੀ ਜਾਂਦੇ। ਬਸ ਤਿੰਨ ਆ ਗਏ, ਇੱਕ ਰਹਿ ਗਈ, ਬਾਬੇ ਦੀ ਕਿਰਪਾ ਉਹ ਵੀ ਆ ਜੇ ਇਹ ਗੱਲ ਬਣ ਜੇ ਨਾ, ਬਾਕੀ ਕੋਈ ਟਿਕ। ਲਓ ਜੀ, ਫੂੰਜੇ ਵਾਲਾ ਹੋ ਆਉਂਦਾ ਪਿੱਛੇ, ਇਹ ਆ ਗਿਆ, ਆ ਗਿਆ ਗੁਲਾਬੀ ਫੂੰਜੇ ਵਾਲਾ। ਤਿੰਨ ਅੱਡਿਆ ਏ, ਆਇਆ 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 ਆਇਆ। ਠੀਕ ਆ ਕਿ ਨਹੀਂ? ਫੂੰਜੇ ਵਾਲੀ ਆ ਨਾ, ਫੂੰਜੇ ਵਾਲੀ ਆ ਨਾ, ਹਾਂ ਫੂੰਜੇ ਵਾਲੀ ਉਹੀ ਹੈ, ਉਹੀ ਆਇਆ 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 ਆਇਆ। ਗਈ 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 ਗਈ। ਇੱਕ ਤੰਤਰ ਪਤਾ ਨਹੀਂ ਤੁਹਾਨੂੰ ਦਿਸਿਆ ਕਿ ਨਹੀਂ, ਇੱਕ ਖੋਲ ਤੇ ਕਰਤੀ ਅੰਦਰ, ਤੇ ਇਧਰੋਂ ਕੋਈ ਬੱਚੇ ਬੁੱਚੇ ਬਾਹਰ ਭਾਲ ਗਏ ਉਹਨੇ ਫਿਰ ਦੋ ਚਾਰ। ਨਹੀਂ, ਇਹ ਆ ਚੁੱਕੇ ਜੀ, ਬਾਹਲੀ ਫਿਕਰ ਆ, ਤੜਕੋ ਤੜਕੀ ਕਾ ਕਹਿੰਦਾ ਮੈਂ ਬੱਚਾ। ਹਾਂਜੀ, ਦਵਣੀ ਵੀ ਆ ਚੁੱਕੀ ਨਹੀਂ ਜੀ, ਬਾਹਲੀ ਫਿਕਰ ਸੀ ਦਵਣੀ ਨੂੰ, ਨੀਂਦ ਨਹੀਂ ਆਈ ਨਾ ਰਾਤ ਨਹੀਂ।
ਆ ਗਏ ਜੀ। ਜਮਾਂ ਹੀ ਨਹੀਂ, ਮੈਂ ਹੁਣ ਉੱਠ ਕੇ ਆਇਆ ਜੀ।
ਹੁਣ ਉੱਠ ਕੇ ਇਹਨੂੰ ਬੱਚਿਆਂ ਦੀ ਫਿਕਰ ਬਾਹਲੀ ਸੀ ਨਾ।
ਜਮਾਂ ਨਹੀਂ, ਬਾਹਲੀ ਨਜ਼ਾਰੀ ਵੀ ਤਾਂ ਆਪਣਾ ਹੀ ਵੀ ਬਾਹਲੀ।
ਤਿੰਨ ਆ ਗਏ, ਇੱਕ ਰਹਿ ਗਿਆ ਬਸ।
ਕਿਹੜਾ ਰਹਿ ਗਿਆ?
ਕੱਛ ਵਾਲੀ ਰਹਿ ਗਈ ਜਿਹੜੀ ਸ਼ੋਭਦੀਪ ਵਾਲੀ ਸੀ, ਜਿਹੜੀ ਤਾਂ ਖੜੀ ਸੀ ਗੋਸ਼ੇਲ ਨਾਲ ਜਿਹੜੀ, ਹਾਂ ਉਹ ਨਹੀਂ ਆਈ।
ਤੇ ਨਾਲ ਉੱਡੀ ਸੀ, ਉੱਡੀ ਵੀ ਵੇਖੀ ਵੀ ਨਹੀਂ।
ਉਹ ਨਾ ਉੱਡੀ ਹੈ ਨਾ ਦੇਖੀ ਹੈ। ਆਸੇ ਪਾਸੇ ਦੇ ਪਿੰਡਾਂ 'ਚ ਫੋਨ ਲਾਤੇ ਆ ਆਪਾਂ, ਚੰਨੂ ਲਾਤਾ, ਇੱਕ ਦੋ ਪਿੰਡਾਂ 'ਚ ਹੋਰ ਲਾ ਦੇਣ, ਕਿਉਂਕਿ ਕਮਾਲ ਹੋ ਗਈ, ਨਹੀਂ ਤਾਂ ਕਦੇ ਹੁੰਦੀ ਨਹੀਂ ਹੁੰਦੀ, ਇੰਨੀ ਕਿਸਮਤ ਆਪਣੀ ਚੰਗੀ ਹੈ ਹੀ ਨਹੀਂ ਗੀ।
ਤਿੰਨ ਆਏ, ਕਮਾਲ ਹੋ ਗਈ ਨਾ,
ਹੁਣ ਚ ਇੱਕ ਅੰਦਰ ਕਰਤੀ, ਇੱਕ ਛਤਰੀ ਤੇ ਬਹਿ ਗੁਲਾਬੀ ਬਗਲ ਵਾਲਾ।
ਪਰ ਹੋ ਗਈ ਚੰਗੀ।
ਊਂ ਤਾਂ ਇਹਦਾ ਪੱਕਾ ਟਿਕਾਣਾ ਹੈਰੀ ਤੇ ਬੈਠਣ ਦਾ, ਤੇ ਅੱਜ ਤਾਂ ਵਾਲੀ ਤੇ ਬਹਿ ਗਿਆ।
ਆਉਣਾ ਹੀ ਇਹਨੇ ਕਦੇ ਕਿਰ
ਅੱਜ ਪਤਾ ਹੀ ਨਹੀਂ ਲੱਗਿਆ ਇਹਨੂੰ ਕਿੱਥੇ ਬੈਠਣਾ, ਕੀ ਬਣ ਗਿਆ ਨਾ।
ਨਾ ਬਹਿ ਜਾ ਕਰ ਦਵਾ ਦਵਾ
ਫੁੰਜੇ ਵਾਲਾ ਚੰਗਾ ਭਲਾ ਚੰਦਰਾ, ਉਹਨੂੰ ਫਿਕਰ ਹੀ ਕੋਈ ਨਹੀਂ, ਕਹਿੰਦਾ ਕੋਈ ਨਾ ਧੁੱਪ ਚੜਨ ਦੇ, ਹਜੇ ਹੋਰ ਉੱਡ ਲਾਂਗੇ, ਛੱਡ ਦਿਓ।
ਆ ਫਿਰਦਾ ਜੀ। ਸਾਰਿਆਂ ਤੋਂ ਪਹਿਲਾਂ ਗੋਸ਼ਾ ਹੀ ਹੋ ਗਿਆ,
ਹਾਂ, ਸਾਰਿਆਂ ਤੋਂ ਪਹਿਲਾਂ ਗੋਸ਼ੇ ਥੱਲੇ ਇੱਥੇ ਆਈ ਫਿਰਦੀ।
ਲੱਤ ਭੰਨ ਦੇਣੀ ਨਾ।
ਹੋਰ ਕਿਉਂ ਭੁੱਖ ਬਾਹਲੀ ਮੰਨਦੀ ਆ ਉਹ, ਤਾਂ ਕਰਕੇ। ਚਲੋ ਦੇਖਦੇ ਆ ਬਾਬੇ, ਆਸੇ ਪਾਸੇ ਵਾਲੇ ਪਿੰਡਾਂ 'ਚ ਫੋਨ ਕੀਤਾ ਯਾਰ ਮਿੱਤਰਾਂ ਨੂੰ, ਕੀ ਆ ਉਹ ਕਬੂਤਰ ਦਾ ਹੀ ਪਤਾ ਲੱਗ ਜਾ ਆਪਣੀ ਦਾ। ਹਾਂਜੀ, ਇੱਕ ਬੱਚਾ ਹੋਰ ਕਰਤਾ ਜੀ ਅੰਦਰ, ਗੁਲਾਬੀ ਬਾਗਲ ਵਿਨਰ ਕਾਲਾ ਚੀਨਾ, ਓਨਲੀ ਫੂੰਜੇ ਵਾਲਾ ਰਹਿ ਗਿਆ। ਉਹ ਇੱਧਰ ਨੂੰ ਜਾਂਦਾ ਸੀ, ਲੰਮਾ ਹੋਇਆ ਹਨਾ, ਉਹਦਾ ਬੈਠਣ ਦਾ ਹਜੇ ਕੋਈ ਇਰਾਦਾ ਨਹੀਂ, ਕਹਿੰਦਾ ਮੈਂ ਰੁੱਕ ਕੇ ਬੈਠੂੰਗਾ। ਮੈਂ ਵੀ ਠੀਕ ਹੈ, ਓਕੇ ਓਕੇ। ਰਿਪੋਰਟਾਂ ਮਿਲ ਰਿਹਾ, ਜਿਹੜੇ ਬੱਚੇ ਬਾਹਰ ਕੱਢਣ ਵਾਲੇ ਬਸ ਉਹ ਕੱਢ ਹੀ ਦੇਈਏ ਆਪਾਂ। ਹਾਂਜੀ ਹਾਂਜੀ, ਕੀ ਹੋ ਗਈ ਜੀ?
ਕੀ ਨਾ ਸਹੀ।
ਵੀ ਤਿੰਨ ਆ ਗਏ
ਹੋਰ ਲੈਬ ਕਰੀ ਪੈਸੇ ਤਾਂ ਤੜਕੇ ਹੀ ਕਰਨਾ, ਤੜਕੇ ਦਾ ਦੁਪਹਿਰੇ ਜੀ ਕਰੀ ਆਖਣ।
ਤੜਕੋ ਤੜਕੀ। ਉਹ ਯਾਰ ਭੈਣ ਬਾਹਲਾ ਕਮਲਾ ਉਹ ਵੀ ਹਨਾ। ਅਹ ਕੱਛ ਵਾਲੀ ਨੂੰ ਉੱਡੀ, ਕੱਛ ਵਾਲੀ ਨੂੰ ਉੱਡੀ।
ਹੂੰ ਕਲੀ ਕੱਛ ਵਾਲੀ ਹੁੰਦੀ।
ਮੈਂ ਜੋ ਬਾਲੀ ਗੋਸ਼ੇ ਤੋਂ ਖੁੱਡੇ ਮੂਹਰੇ ਬੈਠੀ ਸੀ ਤੜਕੇ, ਤੇ ਫੂੰਜੇ ਵਾਲਾ ਬ- ਬਹਿੰਦਾ ਫਿਰਦਾ ਸੀਗਾ।
ਗੋਸ਼ ਵਾਲੀ ਖੁੱਡੇ ਖੁੱਡੇ ਮੁਰੇ ਤੇ ਆਪਣਾ ਬਾਈ ਅੰਦਰ।
ਬਾਜੀ ਵਿਨਰ ਵੀ ਛਤਰੀ ਤੇ ਸਿੱਧਾ, ਤੇ ਫੂੰਜੇ ਵਾਲਾ ਹੁਣੇ ਬੈਠਾ ਤੇਰੇ ਤੋਂ ਥੋੜਾ ਟਾਈਮ ਪਹਿਲੇ।
ਠੀਕ ਆ।
ਕੱਛ ਵਾਲੀ ਸੀ ਫੂੰਜੇ ਵਾਲਾ ਨੀਵੀਂ ਛਤਰੀ ਤੇ ਆਇਆ ਪਿਆ, ਨੀਵੀਂ ਛਤਰੀ ਤੇ ਆਇਆ ਫੂੰਜੇ ਵਾਲਾ।
ਹੂੰ
ਚੱਲ ਖੰਡ ਨੂੰ ਅੰਦਰ ਕਰੀਏ ਤੇ ਦੂਜੇ ਬੱਚੇ ਕੱਢੀਏ ਬਾਹਰ ਆਪਾਂ ਦਿੰਦਾ। ਲਓ ਜੀ, ਕਰਦੇ ਆ ਫੂੰਜੇ ਵਾਲ ਨੂੰ ਵੀ ਅੰਦਰ। ਤੀਜਾ ਬੇਬੀ ਪਿਜਨ ਅੰਦਰ ਜਾ ਰਿਹਾ ਹੈ ਆਪਣਾ। ਇੱਕ ਮਿੰਟ, ਇਧਰੋਂ ਵੀਡੀਓ ਬਣਾਵਾਂ ਮੈਂ ਚੋਬਰ ਦੀ। ਇਧਰੋਂ ਲੱਗੂ ਸਰਾ ਕਹਿੰਦੇ। ਹੂੰ ਇਧਰੋਂ ਵੱਜਦੀ ਹੈ ਨਾ ਧੁੱਪ। ਚੋਬਰ ਜੀ ਬੈਠੋ ਬੈਠੋ, ਆਰਾਮ ਨਾਲ ਕਰੋ ਜੀ ਇਹਨੂੰ ਅੰਦਰ। ਕਰ ਲਓ ਜੀ, ਕਰ ਲਓ। ਹਾਂਜੀ ਹਾਂਜੀ ਹਾਂਜੀ, ਕਰੋ ਜੀ, ਕਰੋ ਜੀ। ਵੇਖੋ ਜਾਂਦਾ ਅੰਦਰ, ਵੇਖੋ ਵੇਖੀ, ਇਹਨੇ ਤਾਂ ਇੱਕ ਮਿੰਟ 'ਚ ਜਾਣਾ ਹੈ ਫਲਾਈ ਕਰਕੇ। ਹੈਂ ਗਿਆ ਜੀ। ਕਿਹੜੀ ਰਹੇਗੀ ਦੱਸ ਦੇ ਸੱਜਣਾ। ਹਾਂ ਹਾਂ ਹਾਂ, ਕੱਛ ਵਾਲੀ ਜਿਹੜੀ ਕੱਲ ਬਾਹਲੀ ਭੈੜੀ, ਜਿਹੜੀ ਇਹਨਾਂ ਦੀ ਉਹ ਟਿਵਲੀ ਦੀ ਨਿਗਾਹ ਸੀਗੀ, ਸੌਂ ਲੱਗੇ ਤੇ ਟਿਵਲੀ ਨਿਗਾਹ ਮਾਰ ਦੇਣਾ ਜਿੱਧਰ ਨੂੰ ਕੰਮ ਕਰ ਦਿੰਦਾ ਉਹ ਪੱਕਾ ਉਹ ਆਹ ਗੱਲ ਦਾ ਉਹ ਠੀਕ ਹੈ ਕਿ ਨਹੀਂ?
ਕੱਛ ਵਾਲੀ ਹੌਲੀ ਬੜੀ ਫਿਰਦੀ ਸੀ ਭੈਣ।
ਚਲੋ ਕੋਈ ਗੱਲ ਨਹੀਂ, ਦੇਖਦੇ ਆ ਯਾਰ। ਉੱਡਦੀ ਤਾਂ ਹੈ ਨਹੀਂ ਬਈ, ਬਹੁਤ ਟਾਈਮ ਹੋ ਗਿਆ ਹੁਣ ਤਾਂ। ਬਾਹਲੀ ਨਾ ਕੱਢ ਖੰਡ, ਥੱਲੇ ਕਰ, ਹੋਰ ਥੱਲੇ ਕਰ, ਹੋਰ ਥੱਲੇ ਕਰ, ਛੋਟੇ ਬੱਚੇ ਭਾਵੇਂ। ਬਸ ਬਾਬਾ ਬਾਬਾ ਸਹੀ ਹੈ। ਚਲੋ ਹੁਣ ਬੱਚੇ ਕੱਢ ਕੇ ਅੱਜ ਵਾਲੇ ਬਾਹਰ, ਕੋਈ ਗੱਲ ਨਹੀਂ, ਅੱਜ ਵਾਲੇ ਕੱਢ ਕੇ ਫਿਰ ਕੱਲ੍ਹ ਨੂੰ ਦਾਣੇ ਦੋਨੇ ਪਾਵਾਂਗੇ ਆਪਾਂ। ਲਓ ਜੀ, ਛੋਟੇ ਬੱਚੇ ਕੱਢੀ ਜਾਂਦੇ ਆ ਬਾਹਰ। ਪਹਿਲਾਂ ਛੱਡ ਦਗੇ ਸਾਰਿਆਂ ਨਾਲੋਂ ਗੁਲਾਬੀ ਟੂਸਾ, ਗੁਲਾਬੀ ਟੋਰੀ। ਉਹਨੇ ਆ ਛਤਰੀ ਤੇ ਕਬੂਤਰ ਬੰਨ ਲਾ ਪਹਿਲਾਂ ਸ਼ਾਹ ਅੱਖਾਂ ਤੇ ਬੱਚੇ ਮੈਂ ਕੱਢ ਦਿੰਦਾ ਸਾਰੇ ਬਾਹਰ। ਇੱਕ ਤਾਂ ਵਾਲੀ ਛਤਰੀ ਤੇ ਬੰਨਿਆ ਹੁੰਦਾ ਗੁਲਾਬੀ ਢਿੱਡ ਵਾਲਾ, ਜਿਹੜਾ ਭੂਆ ਕੇ ਪਿੰਡੋਂ ਲਿਆਂਦਾ ਏ। ਇਹਨੂੰ ਭੂਆ ਕਹਿ ਨਾ ਕਹਿਣ ਲੱਗ ਜੀ ਓਏ, ਭੂਆ ਕਹਿ ਹਨਾ, ਭੂਆ ਕਹਿ ਨਾ।
ਪੂਰਾ ਕਿਹੜਾ ਕਬੂਤਰ ਜੀ।
ਨਹੀਂ ਨਹੀਂ, ਚਲ ਛੱਡੋ, ਉਹ ਬੰਨ ਰੱਖਿਆ ਤਾਂ ਇੱਕ ਸ਼ਾਹ ਅੱਖਾਂ ਬੰਨ ਲਿਆਂਦਾ ਚੋਬਰ ਨੇ।
ਇਹਦਾ ਗੁਲਾਬੀ ਢਿੱਡ ਕਰਕੇ ਛੱਡ ਦਾਂਗੇ।
ਇਹ ਇਹ ਛਤਰੀ ਦੇ ਬੰਦ ਤੇ ਸਾਰੇ ਬੱਚੇ ਕੱਢਦੇ ਆ ਬਾਹਰ ਤੇ ਕੱਛ ਵਾਲੀ ਦੀ ਪੜਤਾਲ ਕਰਦੇ ਆ। ਕਲਪਨਾ ਲਾਤੀ, ਉੱਡਦੀ ਤਾਂ ਹੈ ਨਹੀਂ ਖੰਡ, ਉਹ ਸਿੱਧਾ ਹੀ ਹਿਸਾਬ ਕਿਤਾਬ ਹੈ। ਇਹ ਉੱਡਣਾ ਹੁੰਦਾ ਇਹ ਸੱਤ ਵਜੇ ਦੇ ਉੱਡਿਆ ਸਾਰੇ ਟਾਈਮ ਨਾਲ ਹੀ। ਉਹ ਬਹੁਤ ਟਾਈਮ ਹੋ ਗਿਆ ਉਹਨੂੰ ਉੱਡਣ ਦਾ, ਤਾਂ ਮੁਸ਼ਕਲ ਆ ਉਹਦਾ। ਜਾਂ ਤਾਂ ਬਿੱਲੀ ਕੁੱਤਾ ਖਾ ਗਿਆ ਤੇ ਜਾਂ ਫਿਰ ਆਸੇ ਪਾਸੇ ਵਾਲੇ ਪਿੰਡਾਂ 'ਚ ਨਿਕਲ ਗਈ ਤੇ ਜਾ ਕੇ ਤੇ ਵਾਹਣਾ ਊਣਾ ਚ ਨਾ ਡਿੱਗ ਪਈ ਹੋਵੇ ਜਾ ਕੇ, ਕੀ ਪਤਾ ਉੱਡ ਕੇ ਆ ਵੀ ਜਾਵੇ, ਹਜੇ ਕੋਈ ਪਤਾ ਨਹੀਂ। ਕਿਆ ਬਾਤ ਨੇ ਜੀ, ਕਿਆ ਬਾਤ ਨੇ, ਕੱਛ ਵਾਲੀ ਵੀ ਉੱਡਿਆਈ ਜੀ। ਕਹਿੰਦੇ ਪਾਰਟੀ ਹੋ ਗਈ ਅੱਜ ਤਾਂ ਮੇਰੇ ਵੀਰੋ। ਆ ਫਿਰਦੀ ਪਾਰਟੀ ਹੋ ਗਈ ਜੀ, ਆਓ ਕਰੇ ਪਾਰਟੀ।
ਪਾਠੀ ਪਾਠੀ ਇਧਰੋਂ ਆਈ ਆ ਭਾ ਮੇਰੀ, ਇਧਰੋਂ ਆਈ ਆ,
ਭੱਜੀ ਆਈ ਆ ਨਾ ਓਏ। ਚਲੋ ਕੋਈ ਗੱਲ ਨਹੀਂ ਬਈ, ਇੱਕ ਰਹਿ ਗਈ ਸੀ ਕੱਛ ਵਾਲੀ ਬ్రో, ਉਹ ਵੀ ਆ ਗਈ ਆਪਣੀ, ਹੁਣ ਕੋਈ ਟੈਨਸ਼ਨ ਨਹੀਂ। ਆ ਫਿਰਦੀ ਟੈਨਸ਼ਨ ਫਰੀ ਆ ਜੀ ਆਪਾਂ।
ਵਾਣਾ ਚ ਗਈ।
ਬਾਕੀ ਦੂਜੇ ਨਵੇਂ ਬੱਚੇ ਡਾ ਤੇ ਆਪਾਂ ਇੱਕ ਦੋ ਤਿੰਨ ਚਾਰ ਬੱਚੇ ਡਾ ਰੱਖੇ ਆ, ਕੁਝ ਬੱਚੇ ਛਤਰੀ ਤੇ ਬਿਠਾ ਰੱਖੇ ਆ, ਕੁਛ ਅਜੇ ਹੋਰ ਕੱਢਦੇ ਆ ਨਵੇਂ, ਇੱਧਰ ਬੈਠੇ ਆ। ਵਾ ਕਰੀ ਜਾਂਦੇ ਆ ਮਾਹੌਲ ਪੂਰਾ ਬਣਾਈ ਜਾਂਦੇ ਆ, ਬਸ ਸੈੱਟ ਹੋ ਰਹੇ ਆ।
ਖੁਸ਼ੀ ਦਾ ਮਾਹੌਲ ਹੋ ਗਿਆ, ਖੁਸ਼ੀ ਦਾ ਮਾਹੌਲ ਹੋ ਗਿਆ।
ਖੁਸ਼ੀ ਦਾ ਜੀ, ਜਸ਼ਨ ਦਾ ਜੀ, ਜਸ਼ਨ ਕਾ ਇੰਤਜ਼ਾਮ ਕੀਆ ਜਾਏ ਜੀ। ਭਾਗਾਂ ਵਾਲੀ ਰਾਤ, ਕਰਮ ਵਾਲਾ ਦਿਨ ਆ ਗਿਆ। ਹਾਂਜੀ ਮੇਰੇ ਵੀਰੋ, ਤੇ ਇੱਧਰ ਲਾਈਟਾਂ ਲੂਟਾਂ ਕਰਤੇ ਜੀ ਬੰਦ, ਬਾਕੀ ਲਾਈਟ ਤਾਂ ਹੈ ਨਹੀਂ, ਚਲ ਸੁੱਚਾ ਕਰਤੇ ਬੰਦ ਆਪਾਂ। ਤੇ ਬਸ ਆਉਂਦਾ ਆਪਣਾ ਲੰਬੀ ਵਾਲਾ ਮਿੱਤਰ ਵੀ ਗੁਰਪਾਲੀ, ਉਹਨੂੰ ਦੋ ਬੱਚੇ ਦੇ ਰਹੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਣੀ ਕੱਚ ਕੰਧ ਲਈ ਆ ਕੇ ਬੈਠ ਗਈ ਬੇਬੀ।
ਬਹਿ ਗਈ, ਬਹਿ ਗਈ।
ਹਾਂਜੀ ਹਾਂਜੀ, ਉਹਨੂੰ ਅੰਦਰ ਘਰ ਦੇ ਚੁੱਭ ਰਿਹਾ, ਮੈਂ ਤਾਂ ਕਹਿਣਾ ਕੋਈ ਨਾ ਕਰਦੇ ਕਰ, ਦੂਜਿਆਂ ਨੂੰ ਦੂਜਿਆਂ ਨੂੰ ਵੱਡੀ ਤੇ ਚੜਾ ਦੇ, ਉਹ ਆਪੇ ਅੰਦਰ ਹੋ ਜੂਗੀ।
ਕਰਦਾ ਜੀ ਪਰਲੀ ਤੇ ਯਾਰ। ਛੋਟੇ ਬੱਚੇ ਇੱਧਰ ਲਿਆਉਣਾ ਫਿਰ
ਉਹ ਆ ਕੇ ਬੈਠੀ ਕੱਚ ਕੰਧ ਵਾਲੀ ਯਾਰ, ਕੱਚ ਕੰਧ ਵਾਲੀ ਆਖਣਾ, ਕੱਚ ਵਾਲੀ ਆਈ ਕੱਲੀ, ਕੱਚ ਵਾਲੀ ਕਾਲੀ ਚੀਜ਼।
ਪੈਰਾਂ 'ਚ ਲਾ ਕੇ ਨਾ।
ਲਓ ਜੀ, ਪਹੁੰਚ ਗਈ ਆਪਣੇ ਲੰਬੀ ਵਾਲੇ ਮਿੱਤਰ ਗੁਰਪਾਲ ਸਿੰਘ। ਤੇ ਬਾਈ ਦੂਜੇ ਦਾ ਨਾਂ ਨਹੀਂ ਪਤਾ ਯਾਰ ਮੈਨੂੰ ਯਾਰ, ਨਾਂ ਦੱਸੋ ਮੜਾ ਜਾ। ਠੀਕ ਹੈ ਵੀ ਬਾਈ ਹੈ ਲੰਬੀ ਤੋਂ, ਠੀਕ ਹੈ ਕਿ ਨਹੀਂ? ਦਿੰਨੇ ਉਹਨਾਂ ਨੂੰ ਇੱਕ ਦੋ ਬੱਚੇ, ਪਰ ਵੀਡੀਓ ਨਹੀਂ ਦਿਖਾਉਂਦੇ ਯਾਰ, ਵੀਡੀਓ 'ਚ ਵਿਖਾਏ ਨਾ ਸਿਰੇ ਨਹੀਂ ਚੜਦੇ, ਸਹੀ ਗੱਲ ਦੱਸਦਾ ਮੈਂ। ਤਾਂ ਕਰਕੇ ਬੰਦੇ ਵਿਖਾ ਦੇ ਬਸ, ਉਹਨੂੰ ਬੱਚੇ ਨਹੀਂ ਵਿਖਾਉਂਦੇ ਕਿ ਆਪਣੇ ਯਾਰ ਮਿੱਤਰ ਹੀ ਆ ਖਾਸ ਇਹ ਲੰਬੀ ਵਾਲੇ ਹਨਾ, ਵਧੀਆ। ਤੇ ਇਹਨਾਂ ਨੇ ਬਾਜੀ ਕਰਾਈ ਸੀ ਬਹੁਤ ਵਧੀਆ ਜਦੋਂ ਛੱਡੀ ਸੀ ਆਪਾਂ ਕੱਛ ਕਾਂ ਦਾ ਲਈ, ਠੀਕ ਹੈ ਕਿ ਨਹੀਂ? ਚਲੋ ਕੋਈ ਦਿੱਕਤ ਨਹੀਂ, ਕਰਾ ਪਾ ਗਏ ਬੱਚੇ ਪਿੰਜਰੇ 'ਚ। ਓਕੇ ਹੋ ਗਈ ਰਿਪੋਰਟ। ਦੋ ਬੱਚੇ ਦੇ ਤੇ ਆਪਾਂ ਲੰਬੀ ਵਾਲੇ ਆਪਣੇ ਮਿੱਤਰਾਂ ਨੂੰ, ਤੇ ਗੁਰਪਾਲੀ ਤੇ ਇੱਕ ਮੁੰਡਾ ਹੋਰ ਨਾਲ ਆਏ ਸੀ ਹਨਾ, ਗਏ ਉਹ ਵੀ ਘਰ ਨੂੰ। ਤੇ ਬਾਕੀ ਬੱਚੇ ਛੋਟੇ ਸਾਰੇ ਕੱਢਤੇ ਆਪਾਂ ਬਾਹਰ ਹਨਾ, ਬੈਠੇ ਐ ਇਹ ਬੈਠੇ, ਕੁਝ ਤਾਹਾਂ ਬੈਠੇ ਐ, ਇੱਕ ਬੱਚਾ ਪਾਸੇ ਪਏਗਾ ਵੀ ਆਪਣਾ ਜਿਹੜਾ ਬਹਿੰਦਾ ਹੁੰਦਾ ਤੁਹਾਨੂੰ ਪਤਾ ਬਿਨਾਂ ਰੰਗ ਵਾਲਾ ਲਾਲ ਚੀਨਾ। ਤੇ ਦੋ ਬੱਚੇ ਉੱਡੇ ਫਿਰਦੇ, ਇੱਕ ਰੱਤਾ ਕੱਛ ਵਾਲਾ ਖੱਬੀ ਵਾਲਾ, ਇੱਕ ਫਿਰਦੀ ਉੱਡੀ ਭਾਈ ਆਪਣੀ ਬਗਲ ਫੂੰਜੀ ਵਾਲੀ ਜਿਹਨੂੰ ਬਾਜ ਨੇ ਮਾਰਿਆ ਸੀਗਾ, ਉਹ ਹੋ ਆਉਂਦੀ ਤਾਹਾਂ ਚੜੀ, ਉਹ ਆ ਗਈ ਤੇ ਰੱਤਾ ਹੋ ਜਾਂਦਾ, ਦੇਖ ਰੱਤਾ ਹੋ ਜਾਂਦਾ। ਓਕੇ ਹੋ ਗਈ ਰਿਪੋਰਟ। ਬਾਕੀ ਸੈੱਟ ਆ ਸਾਰਾ ਕੰਮ, ਬਸ ਦੇਖੀ ਜਾਂਦੇ ਕੀ ਬਣਦਾ ਕੀ ਨਹੀਂ, ਦੱਸਦੇ ਫਿਰ ਤੁਹਾਨੂੰ ਦੁਬਾਰਾ ਕਰਦੇ ਸ਼ੇਅਰ, ਠੀਕ ਹੈ। so many friends ਆ ਗਏ ਮੇਰੇ ਵੀਰੋ, ਸੋ ਮੈਨੀ, ਠੀਕ ਹੈ ਕਿ ਨਹੀਂ? ਇੱਕ ਇੱਧਰ ਆ ਬਾਈ ਹੈ ਤੇ ਇੱਧਰ ਇੱਕ ਆ ਬਾਈ ਬੈਠਾ ਮੇਨ, ਇਹਨੂੰ ਵੀ ਚੱਲ ਆਪਾਂ ਵਿੱਚ ਹਾਈਲਾਈਟ ਕਰ ਲਗੇ। ਲਓ ਜੀ ਕਰ ਲਓ ਹੈਲੋ ਹਾਈ ਬਾਈ ਨਾਲ। ਇੱਕ ਆਹ ਬਾਈ ਹੋ ਗਿਆ, ਇਹ ਵੀ ਨਾਲ ਹੀ ਆਇਆ ਆਪਣੇ, ਇਹਨਾਂ ਨਾਲ ਆਇਆ, ਸੱਚ ਭੁੱਲ ਗਿਆ। ਆਹ ਬਾਈ ਆਇਆ ਪਤੂਈ ਪਤੂਈ ਖੇਡ ਤੋਂ ਹਨਾ ਤੂੰ ਵੀ, ਤੁਸੀਂ ਬਾਈ ਪਤੂਈ ਖੇਡ ਤੋਂ ਆ? ਓਕੇ ਜੀ ਓਕੇ। ਮੈਂ ਦੱਸ ਰਿਹਾ ਤਾਂ so many friends ਆ ਗਏ ਮੇਰੇ ਵੀਰੋ, ਕਮਾਲਾਂ ਹੋਈਆਂ ਪਈਆਂ ਜਾਵਾਂ ਹਨਾ। ਬਸ ਬਚੀ ਦੀ ਤੇ ਦਵਣੀ ਦੀ ਘਾਟ ਹੈ ਇਕੱਲੀ, ਠੀਕ ਹੈ ਕਹਿੰਦੇ। ਇਹਨਾਂ ਕੋਲੇ ਮੁਰਗੀ ਹੈ, ਇਹਦਾ ਵੀ ਸ਼ੌਂਕ ਕਰਾ ਦਗੇ ਤੁਹਾਨੂੰ ਆਪਾਂ। ਇਹ ਕਿੱਥੋਂ ਲੈ ਕੇ ਆਂਦੀ ਹੈ ਬ్రో?
ਰਾਈਕੇ।
ਰਹਿ ਕੇ ਝੰਡੀ ਤੋਂ ਤਾਂ ਨਹੀਂ ਲੈ ਕੇ ਆਂਦੀ ਹੈ?
ਨਾ ਨਹੀਂ ਪਤਾ, ਨਾ ਨਹੀਂ ਪਤਾ।
ਠੀਕ ਹੈ, ਮੈਂ ਕਿਤੇ ਉੱਤਰ ਲਿਆਂਦੀ ਹੋਵੇ ਆਪਣੇ ਯਾਰ ਝੰਡੀ ਚਿੜੀ ਮਾਰ ਤੋਂ।
ਕੰਮੀ ਕਿਹੜਾ ਡਰੀ ਕਿੱਥੇ ਯਾਰ?
ਠੀਕ ਆ, ਓਕੇ ਰਿਪੋਰਟਾਂ ਯਾਰ ਸੈੱਟ ਹੈ ਫਿਰ ਹਨਾ, ਸਹੀ ਆ।
ਪਿੰਡ ਦਾ ਹੀ ਬੰਦਾ ਇਹ।
ਬਸ ਬੈਠੇ ਆ ਬ్రో, ਬੱਚੇ ਬੁੱਚੇ ਹੋ ਗਏ ਸਾਰੇ ਪੂਰੇ ਜਿੰਨੇ ਸੀਗੇ ਆ ਗਏ, ਬਸ ਲਾਉਣ ਦਾ ਟਾਈਮ ਹੀ ਹੈ।
ਬੋਲੇ।
ਚੋਬਰ ਨੂੰ ਡੀਕੀ ਜਾਂਦਾ ਵੀ ਆਊਗਾ ਤਾਂ ਲਾ ਦਿਆਂਗੇ ਹਨਾ, ਤੇ ਨਹੀਂ ਦੇਖਦੇ ਆ ਕੀ ਬਣਦਾ ਫਿਰ।
ਨਹੀਂ ਹਣੀ।
ਬਾਕੀ ਚੱਲੇ ਆ ਜੀ ਪਤੂਈ ਖੜੇ ਵਾਲੇ ਮੁੰਡੇ, ਠੀਕ ਹੈ ਕਿ ਨਹੀਂ? ਹੋ ਕੋਈ ਚਾਹ ਪਾਣੀ ਪੀ ਜਾਂਦੇ ਬਾਈ ਯਾਰ, ਕਿਤੇ ਆਖੋਗੇ ਜਮਾ ਸੁੱਕੇ ਹੀ ਮੋੜਤਾ, ਪਾਣੀ ਪੂਣੀ ਪੀ ਲਓ, ਕੋਈ ਕਿ ਲੋੜ ਹੀ ਨਹੀਂ।
ਬਸ ਜੀ, ਧੰਨਵਾਦ। ਨਹੀਂ, ਬਸ ਧੰਨਵਾਦ ਜੀ। ਬਸ ਕੰਮ ਕਰਨਾ ਕਿ
ਠੀਕ ਹੈ
ਵੀਰਾ ਕਹਿੰਦਾ ਠੰਡ ਬਹੁਤ ਹੈਗੀ ਹੈ,
ਦਾਣਾ ਸਰੋਂ ਖੋਲਣਾ।
ਠੀਕ ਹੈ ਠੀਕ ਹੈ।
ਮੈਨੂੰ ਐਵੇਂ ਲੱਗੀ ਜਾਂਦੀ ਹੈ।
ਚੱਲ ਇੱਕ ਬਾਕੀ ਮੁਰਗੀ ਲਈ ਫਿਰਦੇ ਆ, ਪਤਾ ਨਹੀਂ ਮੈਂ ਵਿਖਾਤੀ ਕਿ ਨਹੀਂ ਵਲੌਗ 'ਚ, ਵਲੌਗ 'ਚ ਵਿਖਾਤੀ ਸੀਗੀ ਮੈਂ ਇਹ।
ਵਿਖਾ ਤੀ ਵੀਰੇ। ਦੂਸਰਾ ਦੂਜੇ ਤੇ।
ਲਾਈਵ ਤੇ ਵਿਖਾਈ ਸੀ।
ਇਹਨੂੰ ਯਾਰ ਬਾਹਰ ਕੱਢ ਕੇ ਦਿਖਾਓ ਯਾਰ, ਇਹਨਾਂ ਜਿਹੜੇ ਮੁਰਗਿਆਂ ਵਾਲੇ ਸ਼ੌਂਕੀ ਐ ਉਹਨਾਂ ਨੂੰ ਸਬਰ ਨਹੀਂ ਆਉਣਾ, ਵਿੱਚ ਮੁਰਗਿਆਂ ਦੇ ਸ਼ੌਂਕੀ ਬੜੇ ਐ।
ਠੀਕ।
ਆਏ ਹਾਏ ਕਿਆ ਬਾਤਾਂ ਨੇ। ਬੱਚੇ ਕਢਾਉਣ ਵਾਸਤੇ ਲੈ ਕੇ ਜਾਂਦੇ ਹੋ ਬਈ ਇਹ?
ਹਾਂਜੀ, ਇਹ ਸ਼ੌਂਕ ਨੂੰ ਰੱਖੇ ਹੋਏ ਸੀ।
ਉਹ ਮੇਰਾ ਫੋਨ ਦੀ ਤੇਰਾ ਅਕਾਊਂਟ।
ਜਿਹੜਾ ਉਧਰ
ਫਾਈਟ ਫੂਟ ਕਰਾਉਣੇ ਹੋ ਕਿ ਨਹੀਂ ਯਾਰ?
ਨਹੀਂ, ਫਾਈਟ ਨਹੀਂ ਹਜੇ ਕਰਾਉਂਦੀ ਇਹਦੀ, ਮੇਰੇ ਤੋਂ ਬੱਚੇ ਲੈਣੇ ਆ।
ਮੰਨ ਕੇ ਚੱਲ ਵੀ ਜਿਹੜੇ ਤੁਹਾਡੇ ਕੋਲੇ ਘਰੇ ਆ, ਉਹਨਾਂ ਦੀ ਫਾਈਟ ਫੂਟ ਕਰਾਉਣੇ ਹੋ ਕਿ ਨਹੀਂ ਕਰਾਉਂਦੇ ਹਜੇ?
ਉਹਨਾਂ ਦੇ ਕਰਾ ਲੈਣੇ।
ਉਹਨਾਂ ਦੀ ਕਰਾ ਲੈਂਦੇ ਹੋ।
ਹਾਂਜੀ।
ਇਹ ਤਾਂ ਮੈਨੂੰ ਪਤਾ ਬਰੀਡਿੰਗ ਵਾਸਤੇ ਲਈ ਗਏ ਹੋ ਤੁਸੀਂ।
ਹਾਂ, ਤਾਂ ਬਰੀਡਿੰਗ ਵਾਸਤੇ।
ਲਓ ਜੀ, ਓਕੇ ਆ ਰਿਪੋਰਟਾਂ। ਹੁਣ ਬਾਈ ਬਣਿਆ ਨਾ ਕਹਿਣ ਲੱਗ ਜੋ ਤੂੰ ਵੀ ਰੱਖ ਲੈ ਹਨਾ, ਆਪਣੀ ਪਹੁੰਚ ਤੋਂ ਬਾਹਰ ਆ ਕੰਮ। ਆਪਾਂ ਐਵੇਂ ਕਦੇ ਭੁੱਖੇ ਮਾਰ ਦਾਂਗੇ, ਕੀ ਫਾਇਦਾ ਉਹ ਗੱਲ 'ਚ ਜਾਨਵਰਾਂ ਨੂੰ ਹਨਾ।
ਇਹ ਤੇ
ਮੁਰਗੀ ਬਹੁਤ ਚੰਗੀ ਹੈ ਯਾਰ ਹਨਾ, ਬਹੁਤ ਜ਼ਿਆਦਾ ਚੰਗੀ ਹੈ।
ਚੰਗੀ ਬਹੁਤ ਹੈ।
ਨਹੀਂ, ਆਪਣਾ ਮਿੱਤਰ ਹੈਗਾ ਹਰਮਨ, ਉਹਨੂੰ ਬਹੁਤ ਸ਼ੌਂਕ ਆ, ਤਾਂ ਮੈਨੂੰ ਵੀ ਬਹੁਤ ਸ਼ੌਂਕ ਆ, ਲੜਾਉਂਦੇ ਰਹੇ ਆ, ਇਹੋ ਜੀ ਕੋਈ ਗੱਲ ਨਹੀਂ, ਪਰ ਉਹਨਾਂ ਪਈ ਨਹੀਂ ਇਹ ਕੰਮਾਂ 'ਚ। ਇਹ ਹਰਮਨ ਚਾਚੇ ਦਾ ਮੁੰਡਾ ਮੇਰਾ, ਉਹਨੂੰ ਬਾਹਲਾ, ਇੱਕ ਸਾਡਾ ਜਿਹੜਾ ਝੰਡੀ ਰਹਿ ਵਾਲਾ, ਉਹਨੂੰ ਬਾਹਲਾ ਇਹ ਚੀਜ਼ਾਂ ਦਾ, ਕੁੱਕੜਾਂ ਦਾ, ਠੀਕ ਹੈ ਕਿ ਨਹੀਂ? ਚਲੋ ਓਕੇ ਬਾਈ, ਫਿਰ ਜੀ ਆਇਆਂ ਨੂੰ ਜਰੂਰ, ਜਦੋਂ ਜੀ ਕਰਦਾ ਆ ਜਾ ਕਰੋ, ਕੋਈ ਦਿੱਕਤ ਨਹੀਂ, ਆਪਣੇ ਹੀ ਘਰ ਆ ਯਾਰ ਬਾਈ। ਚੱਲੇ ਆ ਜੀ ਚੋਬਰਾਂ ਵਾਸਤੇ ਚਾਹ ਲੈ ਕੇ ਆ। ਵੇਖੋ ਮੋਟਰਸਾਈਕਲ ਬਾਹਰ ਚਲਾਏ, ਚੋਬਰ ਵੀ ਆ ਗਿਆ ਤੇ ਦੂਜੇ ਚੋਬਰ ਵੀ ਆਏ ਬੈਠੇ ਯੂਟਿਊਬਰ ਆਪਣੇ ਹਨਾ। ਇੱਕ ਮਿੰਟ, ਚਾਹ ਪਾਣੀ ਫੜਾ ਦਈਏ ਇਹਨਾਂ ਨੂੰ ਆਪਾਂ ਬਸ। ਕੋਈ ਨਾ, ਉਹ ਕੋਈ ਨਾ, ਕੋਈ ਨਾ, ਕੋਈ ਨਾ, ਇਹ ਤਾਂ ਦੂਜਾ ਉੱਡਿਆ। ਛੋਟੇ ਲੈ ਜਾਣਾ ਆਪਣੇ ਗੱਲ ਪੰਜ। ਇੱਕ ਮਿੰਟ, ਇੱਕ ਮਿੰਟ, ਇਹ ਉੱਡ ਕੇ ਆਇਆ। ਹਾਏ, ਜਾਂਦਾ ਜਾਂਦਾ, ਨੀਵੀਂ ਕਰ, ਨੀਵੀਂ ਕਰ, ਨੀਵੀਂ ਕਰ, ਚੱਲ ਚੱਲ, ਚਲੋ ਚਲੋ। ਆ ਛੋਟਾ ਉੱਡ ਗਿਆ। ਇੱਕ ਮਿੰਟ, ਆਇਓ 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 ਆਇਓ। ਆਇਆ ਚੁੱਬਰੇ, ਚੱਕ ਲਾ। ਦੋ ਆ ਗਏ, ਉੱਡ ਗਏ, ਚੱਕ ਲਾ। ਗਏ ਸ਼ਾਇਦ ਸਾਰੇ ਗਏ। ਉਹ ਛਤਰੀ ਦਾ ਪੱਕਾ ਹੀ ਹੋ ਗਿਆ ਓਏ, ਜਿਹੜਾ ਉਹ ਉੱਥੇ ਬਹਿ ਕੇ ਆਇਆ ਸੀਗਾ। ਆ ਛਤਰੀ ਤੋਂ ਉੱਡ ਕੇ ਬਹਿੰਦਾ ਨਾਲ ਦੀ ਰਹਿੰਦੇ, ਸਾਰਿਆਂ ਤੋਂ ਛੋਟਾ ਉਹ। ਤੜਕੋ ਤੜਕੀ ਸਿਆਣੇ ਕਰਤੇ ਆਪਾਂ ਹਨਾ। ਇਹ ਤਾਂ ਹੈ, ਤੇਰੇ ਕੋਲੇ ਵੀ ਹੈਗਾ ਹਨਾ, ਲਾਈ ਬੈਠਾ ਚੇਪੀਆਂ ਕਿ ਨਹੀਂ?
ਖੋਲਤੀ ਮੈਂ
ਖੋਲਤੀ, ਠੀਕ ਹੈ, ਓਕੇ ਆ ਜੀ, ਬਸ ਭਰਾ ਚੱਲੇ ਆ।
ਚੱਲ ਪੈਂਦੀ ਹੈ। ਠੀਕ ਹੈ ਜੀ।
ਜੀ ਆਇਆਂ ਨੂੰ ਵੀ ਧੰਨਵਾਦ, ਬਹੁਤ ਦੂਰੋਂ ਆਏ ਤੁਸੀਂ ਹਨਾ ਯਾਰ ਇੰਨੀ ਠੰਡ 'ਚ। ਆ ਇੱਧਰ ਵੀ ਮੁੰਡਾ ਕਹਿੰਦੇ ਮੂਰੇ ਕੀ ਆਈਡੀ ਵੀ ਲਿਖਾ ਰੱਖੀ ਹੈ।
ਓਏ ਵੀਰੇ, ਲਿਖਾਈ ਸੀ ਕਿਸੇ ਨੇ, ਨਵਾਂ ਹੀ
ਅ
ਉਜਲ ਬਦਵਾ, ਉਜਲ ਬਦਵਾ
ਪੜਤਾ ਕਿਸੇ ਨੇ।
ਕੀ ਪਾ ਐਸ ਐਸ ਮਿਸਿੰਗ ਹੈ,
ਕਦੋਂ ਬਣ ਗਿਆ?
ਮਾ ਐਸ।
ਐਸ ਲਾ ਲਿਓ ਅੱਗੇ, ਬਾਕੀ ਆਈਡੀ ਮੈਂ ਦਿਖਾ ਦਿੱਤੀ, ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ।
ਸੂਜਲ ਵਦਵਾ ਵਲੌਗਸ।
ਹਾਂਜੀ, ਇੱਧਰ ਜਗਸੀਰ ਗੱਲ ਵਲੌਗ।
ਤੇ ਵੀਰੇ ਵੀਰੇ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਨੇਚਰ ਘੈਂਟ ਹੈ ਵੀਰੇ ਦਾ, ਸੱਚੀ ਕਹਿਣਾ ਜੀ, ਸੱਚੀ ਨਹੀਂ ਕਰਦਾ ਜਾਣ ਦਾ ਘਰੇ, ਹੱਲੇ ਵੀ ਨਹੀਂ ਕਰੀ ਜਾਂਦਾ।
ਹਾਂਜੀ,
ਦੋ ਤਿੰਨ ਘੰਟੇ ਹੋ ਗਏ, ਦਸ ਵਾਰੀ ਹੱਥ ਮਿਲਾ ਲਿਆ, ਹੱਲੇ ਵੀ ਜੀ ਨਹੀਂ ਮੰਨਦਾ ਵੀ ਘਰੇ ਜਾਈਏ ਅਸੀਂ।
ਦਮਣੀ ਮਿਸ ਰਹਿ ਗਿਆ, ਦਮਣੀ, ਦਮਣੀ ਨੂੰ ਟੱਕਰ ਜੂਗਾ ਇੱਧਰ ਲੰਬੀ ਵੇਤੀ ਜਾਵੇਂ।
ਦਮਣੀ ਤਾਂ ਅੱਜ ਸਪਰੇ ਕਰ ਰਿਹਾ ਹੈਗਾ, ਠੀਕ ਹੈ ਕਿ ਨਹੀਂ?
ਹਾਂ ਬਈ,
ਮਾਹੌਲ ਜਗਸੀਰ ਜੀ ਓਕੇ ਇੱਥੇ ਹੈ?
ਪੂਰਾ ਮਾਹੌਲ
ਓਕੇ, ਪੂਰਾ ਘੈਂਟ ਆਈ ਬਣਿਆ ਹੋਇਆ ਜੀ।
ਨਿਆਰਾ ਜਾਂ ਸੈੱਟ ਹੈ,
ਹੁਣ ਤਾਂ ਨਹੀਂ ਬਣਿਆ, ਘਰੇ ਜਾ ਕੇ, ਘਰੇ ਜਾ ਕੇ ਹੁਣ ਵੀ, ਹੁਣ ਤਾਂ ਠੰਡ ਹੈ।
ਪੂਰਾ, ਮੈਂ ਕਹਿੰਦਾ ਨਜ਼ਾਰਾ।
ਠੀਕ ਹੈ,
ਬਾਈ ਜੀ, ਤੁਸੀਂ ਚੌਵੀ ਘੰਟੇ ਘਰੇ ਰਿਹਾ ਕਰੋ, ਬਾਰਾਂ ਛੁੱਟੀਆਂ ਨਾਲ ਬਾਰਾਂ ਛੁੱਟੀਆਂ ਤੁਹਾਡੇ ਕੋਲ ਹੀ ਆਣਾ ਹੈ।
ਕੋਈ ਗੱਲ ਨਹੀਂ, ਜੀ ਆਇਆਂ ਨੂੰ ਜਰੂਰ ਜੀ, ਠੀਕ ਹੈ ਕਿ ਨਹੀਂ?
ਪਿਓ ਦਾ ਕੰਪਨੀ।
ਤੇ ਬਸ ਭਰਾਵਾਂ ਨੇ ਬਹੁਤ ਦੂਰ ਜਾਣਾ, ਤਾਂ ਹੀ ਮੈਂ ਕਿਹਾ ਵਲੌਗ ਦਾ ਸ਼ੂਟ ਕਰ ਦਈਏ। ਤੇ ਓਕੇ ਬਈ ਫਿਰ, ਠੀਕ ਹੈ ਜੀ।
ਮਾਨੇ ਵੀਰੇ, ਕਬੂਤਰ ਜ਼ਿਆਦਾ ਖਾਂਦੇ, ਤੁਸੀਂ ਥੋੜਾ ਘੱਟ ਖਾਂਦੇ, ਪਤਲੇ ਹੋ ਰਹੇ ਹੋ।
ਹਾਂਜੀ, ਮੈਂ ਤਾਂ ਹੀ ਤਾਂ ਫਿਰ ਸੁੱਕਿਆ ਪਿਆ, ਉਹਨਾਂ ਨੂੰ ਸਾਰੀ ਖੁਰਾਕ ਉਹਨਾਂ ਨੂੰ ਖਵਾਉਣਾ, ਮੈਂ ਖਾਂਦਾ ਨਹੀਂ ਨਾ ਕੁਝ।
ਹਾਂ, ਉਹੀ ਤਾਂ ਗੱਲ ਹੈ।
ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਸਵੇਰ ਦੀ ਰੋਟੀ ਨਹੀਂ ਖਾਧੀ ਮੈਂ ਸੱਚੀ, ਐਂ ਚੱਲੀ ਜਾਣਾ ਮੈਂ ਤਾਂ ਕਰਕੇ।
ਨਹੀਂ, ਹਾਂ, ਫਿਰ ਵੀ ਚੱਲ ਰਹੇ ਹੋ। ਫੋਨ ਫੋਨ ਆਈਏ, ਫੋਨ ਆਇਆ ਸੀ, ਕਹਿੰਦਾ ਮੈਂ ਲੇਟ ਖਾਊਂਗਾ ਥੋੜੀ, ਕੋਈ ਆਏ ਹੋਏ।
ਉਹੀ ਤਾਂ। ਲਓ ਜੀ, ਇੱਕ ਬਾਲਟੀ ਹੋਰ ਲਿਆਂਦੀ ਘਰੋਂ ਕਣਕ ਦੀ, ਅੱਜ ਵੱਡੀ ਲਿਆਂਦੀ ਆ ਭਰ ਕੇ। ਤਿੰਨ ਬਾਲਟੀਆਂ ਹੋ ਗਈਆਂ ਆਪਣੇ ਘਰ ਦੇ ਨਾਲ। ਤੇ ਬਲਜੀਤ ਨੂੰ ਮੈਂ ਕਿਹਾ, ਮੈਂ ਕਿਹਾ ਬ్రో ਕਣਕ ਆਪਣੀ ਸਾਫ਼ ਕਰਕੇ ਤੇ ਛੱਡ ਜਾ ਬਈ ਹਨਾ ਘਰੇ, ਉਹ ਵੀ ਕਹਿੰਦਾ ਕੋਈ ਨਾ ਛੱਡ ਜੂਗਾ। ਲਓ ਜੀ, ਇੱਧਰ ਕਰਤਾ ਕਬੂਤਰਾਂ ਦਾ ਦਾਣਾ ਪਾਣੀ ਰੈਡੀ ਸਾਰਿਆਂ ਦਾ, ਵੱਡਿਆਂ ਦਾ ਤੇ ਛੋਟਿਆਂ ਦਾ। ਤੇ ਹੁਣ ਇੱਕ ਇੱਕ ਕਰਕੇ ਬਈ ਰੱਖੀ ਇਹਨਾਂ ਟਰੇਆਂ, ਜਿਵੇਂ ਜਿਵੇਂ ਆਪਾਂ ਉਹ ਕੀਤੀਆਂ ਹਨਾ। ਸਭ ਤੋਂ ਪਹਿਲਾਂ ਹਾਂਜੀ ਨਹੀਂ ਨਹੀਂ, ਬਸ ਲੋੜ ਹੀ ਨਹੀਂ ਜੀ, ਕੋਈ ਗੱਲ ਨਹੀਂ। ਖੁੱਡਾ ਨੰਬਰ ਇੱਕ, ਠੀਕ ਹੈ। ਆਇਓ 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 ਪੁੱਤ, ਕੋਈ ਇਸ਼ੂ ਨਹੀਂ, ਤਾਂ ਰੋਜ਼ ਕਰਦਾ ਹੀ ਆ ਮੈਂ, ਠੀਕ ਹੈ। ਇਧਰ ਖੁੱਡਾ ਨੰਬਰ ਦੋ, ਇੱਕ ਮਿੰਟ, ਇਹਨਾਂ ਦੀ ਵੀ ਚੈੱਕ ਲੀਟਰ ਆਪਾਂ। ਚਲੋ ਚਲੋ, ਅੰਦਰ ਹੀ ਆਊਗਾ ਸਾਰਾ ਕੁਝ, ਬਾਹਰ ਕੁਝ ਨਹੀਂ ਹੋਣਾ। ਚਲੋ ਚਲੋ ਚਲੋ, ਆਇਓ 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 ਪੁੱਤ। ਉਹ ਕਾਲੀ ਚੀਨੀ ਬਿਲਕੁਲ ਸੈੱਟ ਹੋ ਗਈ ਬ్రో, ਚਾਰ ਟਾਈਮ ਦਵਾਈ ਦਿੱਤੀ, ਉਹ ਘੋੜੇ ਵਰਗੀ ਫਿਰਦੀ ਬਾਬੇ ਦੀ ਕਿਰਪਾ ਨਾਲ। ਇਹ ਦੋਵੇਂ ਖੁੱਡਾਂ 'ਚ ਹੋ ਗਿਆ, ਹੁਣ ਰਹਿ ਗਏ ਆਪਣੇ ਬੱਚਿਆਂ। ਲਓ ਜੀ, ਇੱਧਰ ਆ ਗਏ ਬੱਚਿਆਂ ਵਾਲੇ ਪਾਸੇ। ਆਇਓ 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 ਪੁੱਤ। ਜਿਹੜੇ ਚਾਰੇ ਰਾਤ ਬਾਹਰ ਰਹੇ, ਦੇਖੋ ਕਿਵੇਂ ਫਿਰਦੇ ਇਕੱਠੇ ਹੋਏ, ਹਜੇ ਤੱਕ ਨਹੀਂ ਸੈੱਟ ਹੋਏ। ਤੇ ਦਾਣਿਆਂ ਨੂੰ ਦੇਖੋ, ਸਭ ਤੋਂ ਪਹਿਲਾਂ ਇਹੀ ਆਉਣਗੇ, ਟੁੱਟ ਕੇ ਬਹਿਣਗੇ ਦਾਣਿਆਂ ਨੂੰ। ਆਇਓ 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 ਆਇਓ, ਦੇਖੀ ਚੱਲੋ। ਆਇਓ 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 ਆਇਓ, ਤਿੰਨ ਤਾਂ ਆ ਗਏ, ਚੌਥਾ ਵੀ ਆ ਗਿਆ ਸਿੱਧਾ ਟਰੇ 'ਚ, ਦੇਖੋ। ਆਇਓ ਆਇਓ ਆਇਓ, ਇਧਰ ਖੁੱਡਾ ਨੰਬਰ ਚਾਰ ਭਾਈ। ਆਇਓ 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 ਪੁੱਤ ਆਇਓ। ਤੇ ਲਾਸਟ ਰਹਿ ਗਈ ਜੀ ਇੱਧਰ ਆਪਣੀ ਬੈਠਕ, ਇਹਨਾਂ ਨੂੰ ਵੀ ਰੱਖ ਦਈਏ। ਆਇਓ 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 ਪੁੱਤ। ਓਕੇ ਹੋ ਗਈ ਰਿਪੋਰਟ ਬਈ, ਬੈਠ ਨੂੰ ਵੀ ਰੱਖ ਤੇ ਹੁਣ ਰਹਿ ਗਿਆ ਕੱਲਾ ਵਾਟਰ ਆਪਣਾ, ਹੌਟ ਵਾਟਰ ਘਰੋਂ ਲੈ ਕੇ। ਲਓ ਜੀ, ਜਿਹੜਾ ਕਿ ਜਾਨਵਰ ਛਤਰੀ ਤੇ ਬੰਨਿਆ ਪਿਆ ਸੀਗਾ ਤੇ ਉਹਨੂੰ ਵੀ ਲਾ ਲੈਂਦਾ ਵੀ, ਠੀਕ ਹੈ। ਇੱਕ ਮਿੰਟ ਛੱਡ ਦੇ ਇਹਨੂੰ ਖੁੱਡੇ ਜੇ ਇੱਧਰ ਆਪਾਂ। ਆਇਓ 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 ਪੁੱਤ, ਨਾਲ ਹੀ ਇਹਨੂੰ ਵੀ ਰੱਜਮਾ ਮੈਂ ਕਿਹਾ ਖਾਣਾ ਖਾਣ ਦਿਓ। ਓਕੇ ਜੀ ਰਿਪੋਰਟ, ਠੀਕ ਹੈ, ਸੈੱਟ ਆ ਸਾਰਾ ਕੰਮ ਬਾਬੇ ਇੱਧਰ ਤਾਂ। ਲੈ ਚਲੀਏ ਜੀ ਹੌਟ ਵਾਟਰ ਘਰੋਂ, ਠੀਕ ਹੈ। ਲਾਈਟ ਹੈ ਨਹੀਂ ਪਰ ਵਾਟਰ ਹੌਟ ਘੱਟ ਹੈਗਾ ਉਸੇ ਹੀ। ਲਓ ਜੀ, ਸਾਰੇ ਪਾਸੇ ਹੌਟ ਵਾਟਰ ਪਾਤਾ ਆਪਾਂ, ਉਧਰ ਚਾਰੇ ਖੁੱਡਿਆਂ 'ਚ ਪਾਇਆ ਏ। ਇਧਰ ਲਾਸਟ ਰਹਿ ਗਈ ਸੀਗੀ ਭਾਈ ਬੈਠਕ ਆਪਣੀ। ਤੇ ਲਓ ਜੀ, ਪਾਣੀ ਵੀ ਮੁੱਕ ਗਿਆ, ਇਹਨਾਂ ਦਾ ਭਾਂਡਾ ਵੀ ਫੁੱਲ ਹੋ ਗਿਆ, ਠੀਕ ਹੈ। ਦਾਣਾ ਪਾਣੀ ਸਾਰੇ ਕਬੂਤਰਾਂ ਦਾ ਓਕੇ ਦੀ ਰਿਪੋਰਟ ਹੈ ਬ్రో। ਤੇ ਬਸ ਠੀਕ ਹੈ, ਚੱਲਦੇ ਆਂ ਬਾਈ ਜੀ। ਮੇਰੇ ਵੀਰੋ ਆ ਗਏ ਭਾਈ ਦਮਣੀ ਕੋਲ, ਠੀਕ ਹੈ ਕਿ ਨਹੀਂ? ਇਹਨੇ ਮੰਨ ਕੇ ਚੱਲੋ ਇਹਦੇ ਕੋਲ ਆਂਡੇ ਵਾਲੇ ਸੀਗੇ ਦੋ, ਆਪਾਂ ਉਹ ਦੇਖਣ ਆਏ ਹੈਗੇ, ਠੀਕ ਹੈ। ਕੀ ਹਿਸਾਬ ਕਿਤਾਬ ਹੈ? ਤੇ ਕਹਿੰਦਾ ਦੇਖ ਜਾ ਯਾਰ ਵੀ ਪਾਲਦੇ ਪੂਲਦੇ ਕਿ ਨਹੀਂ ਹਨਾ। ਮੈਂ ਕਿਹਾ ਆ ਗਿਆ ਤੇਰੀ ਭਾਂ ਨੂੰ। ਉਹ ਸੂਟ ਵੂਟ ਪਾ ਕੇ, ਉਹ ਮਾਈ ਗॉड, ਨੈਰੋ ਪੈਂਟ ਪਾ ਕੇ ਮੂਹਰੇ ਦਮਣੀ ਜੀ ਨੱਚ ਰਹੇ ਨੇ। ਬੜਾ ਬੁਰਾ ਫੇਰ ਲਵੀ ਲਾਈ।
ਅੱਖ ਵੇਖੀ, ਅੱਖ ਲਾਲ ਦਾ ਅੱਖ ਦਾ ਅੱਖ ਲਾਲ ਦਾ ਕੀ ਰਾਜ?
ਅੱਖਾਂ ਲਾਲ, ਫਿਰ ਸਪਰੇਅ ਕੀਤੀ ਹੈ ਨਾ। ਕੋਈ ਨਾ, ਤੈਨੂੰ ਮੈਂ ਦੱਸਦਾ ਫਿਰ।
ਚਾਂਦੀ ਵਾਲੀ ਡੱਬੀ।
ਇੱਧਰ ਦੇਖੋ ਜੀ, ਲੈ ਕੇ ਆਂਦੇ ਬੇਬੀ ਪਿਜਨ ਆ। ਆ ਜੁੜੀ ਥੱਲੇ ਆਂਡੇ ਬਦਲੇ ਸੀਗੇ ਬਈ, ਤੇ ਇਹਦੇ ਦਿਨਾਂ ਦਾ ਫਰਕ ਸੀ ਚਾਰ ਪੰਜਾਂ ਦਾ, ਤਾਂ ਕਰਕੇ ਇਧਰ ਨੋਟੀਫਿਕੇਸ਼ਨ ਆ ਗਈ ਟੀਵੀ ਲਾਈਵ। ਤੇ ਇਹਦੇ ਆਂਡੇ ਫਿਰ ਚੱਕ ਕੇ ਆਪਾਂ ਹੁਣ ਇਹਦੇ ਥੱਲੇ ਰੱਖਤੇ ਆ ਲੱਗੇ ਥੱਲੇ, ਠੀਕ ਹੈ। ਇੱਕ ਆਹ ਪੱਠੀ ਦਿਖਾਉਣੀ ਤੁਹਾਨੂੰ, ਬੜੀ ਸੋਹਣੀ ਹੈ। ਲੈ ਹੋਦਮ ਨਹੀਂ ਪਾਸੇ ਛੱਡ ਕੇ ਇਹਨੂੰ ਬਾਹਰ ਆਪਾਂ ਲੈ ਐ। ਕਿਆ ਬਾਤ ਹੈ, ਫੂੰਜਾ ਚੱਕ ਖੰਡ ਮਾੜਾ ਜਿਹਾ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਬੜੇ ਸੋਹਣੇ ਆ ਯਾਰ, ਹਨਾ? ਉਹ ਕਾਲਾ ਮ- ਬੜਾ ਸੋਹਣਾ ਤੇ ਆਹ ਕਾਲਾ ਵੀ ਘੈਂਟ ਆ, ਹਨਾ? ਸਿਰਫ ਗੋਲੀ ਇਹਨਾਂ ਚ ਉਹ ਹੈ, ਬਾਕੀ ਸਾਰਾ ਤਾਂ ਸਰ ਹੈ।
ਫੜਾ ਦਾਂਗੇ ਬੱਕੀ
ਹਾਂ, ਤੇ ਇਹਦੇ ਥੱਲੇ ਬਦਲ ਤੇ ਹੁਣ ਬਾਬਾ ਕਿਰਪਾ ਕਰੇ ਆ ਦੋਵੇਂ ਬੱਚੇ ਇਹ ਪਾਲਦੇ ਸ਼ੇਰਾ, ਤੇ ਤੈਨੂੰ ਫਿਰ ਦੇਵਾਂਗੇ ਗਿਫਟ ਆਪਾਂ, ਮੇਰੀ ਖੰਡ ਮਿੱਠੀ।
ਬਹੁਤ ਚੰਦਰਾ।
ਹਾਂ, ਓਕੇ ਰਿਪੋਰਟਾਂ ਬਸ ਚੱਲਦੇ ਕਰੇ। ਸਹੀ ਹੈ, ਕੋਈ ਚੱਕਰ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਹੀ ਹੈ, ਸਹੀ ਹੈ।
ਆਧਾਰ ਦੇ।
ਇਹ ਆਪੇ ਪਾਲ ਦੇਣੇ ਇਹਨਾਂ ਨੇ, ਚੱਕਰ ਹੀ ਕੋਈ ਨਹੀਂਗਾ। ਹਾਂਜੀ ਮੇਰੇ ਵੀਰੋ, ਪਾਲੇ ਸ਼ੂ ਸ਼ਾਹ ਜੀ ਲੈ ਲਈ ਖੇਸੀ ਲੋਈ। ਠੰਡ ਬਹੁਤ, ਹੱਥ ਦਾ ਟਾਈਮ ਹੋ ਗਿਆ, ਵਿਹਲੇ ਫਿਰਦੇ ਸੀ, ਮੈਂ ਕਿਹਾ ਥੋੜੀ ਮੋਟੀ ਕਲਿੱਪ ਐਡ ਕਰ ਦਈਏ। ਠੀਕ ਹੈ ਕਿ ਨਹੀਂ? ਲੱਗੇ ਪਏ ਆ ਜੀ ਇੱਧਰ ਬੰਦੇ। ਹਾਂ, ਤੇ ਕੀ ਹੋ ਗਿਆ? ਹਾਂਜੀ, ਚੱਲੀ ਜਾਂਦਾ ਜੀ ਕੰਮ ਇੱਧਰ, ਠੀਕ ਹੈ ਕਿ ਨਹੀਂ? ਕੱਢ ਰੱਖਿਆ ਚਰੜਾਟੇ ਆਪਣੇ ਬੰਦਿਆਂ ਨੇ। ਇੱਧਰ ਰੂੜੀ ਕੁੱਟੀ ਜਾ ਰਹੀ ਹੈ, ਰੂੜੀ ਰੂੜੀ ਕੁੱਟਦਾ ਹੀ ਕੁੱਟ ਜੀ, ਕੁਛ ਨਹੀਂ ਕਹਿੰਦੇ ਤੁਹਾਨੂੰ ਆਪਾਂ। ਹਾਂਜੀ, ਠੀਕ ਹੈ, ਓਕੇ ਰਿਪੋਰਟਾਂ ਸੈੱਟ ਹੈ। ਹੌਲੀ ਹੌਲੀ ਬਸ ਆ ਥੋੜਾ ਮੋਟਾ ਰਹਿ ਗਿਆ ਇੱਥੋਂ, ਇਹ ਵੀ ਹੋ ਜਾਣਾ ਕੰਪਲੀਟ ਕਰ ਦੇਣਾ ਬ్రో, ਕੋਈ ਚੱਕਰ ਵਾਲੀ ਗੱਲ ਨਹੀਂ। ਹੂੰ ਓਕੇ ਜੀ, ਚੱਲ ਵੀ ਟੀਮ ਆਪਣੀ ਫਿਰ ਪਿੱਛਾ ਵਿਖਾ ਦੇ।
ਕੱਲ ਨੂੰ ਬੱਚੇ ਫਿਰ ਨਹੀਂ ਛੱਡਣੇ।
ਕੱਲ ਨੂੰ ਮੈਂ ਜਾਣਾ, ਬੱਚੇ ਨਹੀਂ ਛੱਡਦੇ ਆਪਾਂ। ਓਕੇ।
ਫੋਨ ਕਰਦੀ ਕੋਈ ਨਹੀਂ।
ਹੂੰ ਟੱਡਾ ਟਿਵਲੀ ਵੀ ਮਾਰਸ਼ਲ ਟਿਵਲੀ ਕੋਠੇ ਤੋਂ ਹੈਂ।
ਦਮਣੀ ਛੱਡ ਕੇ ਧੂਲੀ ਗਲਾ।
Bye bye. Okay ਰਿਪੋਰਟਾਂ।
ਉਹ ਨਹੀਂ ਜਾ ਸਕਦਾ। ਤੂੰ ਬੈਸਟ ਹੈ।
ਤੇਰੇ ਕੋਲ ਕੀ ਹੈ? ਤੇਰੇ ਕੋਲ ਤੇਰੇ ਕੋਲ ਕੀ ਆ ਓਏ ਜਾਣ ਨੂੰ? ਤੁਰ ਕੇ ਆਇਆ? ਟਿਵਲੀ ਤੁਰ ਕੇ ਆਇਆ? ਦਮਣੀ ਤੁਰ ਕੇ ਆਇਆ। ਕੋਈ ਨਾ, ਤੁਸੀਂ ਜਾਓ, ਤੁਸੀਂ ਜਾਓ, ਤੁਸੀਂ ਜਾਓ,
ਗੱਡੀ ਲਿਆਓ ਨਵੀਂ। ਮੈਂ ਤਾਂ ਰੋਣਾ, ਮੈਨੂੰ ਛੱਡ ਕੇ ਆਓ। ਆ ਜਾ ਆ ਜਾ ਆ ਫੜ ਲੈ ਫਰਾਰੀ ਫਰਾਰੀ।
ਤੁਸੀਂ ਜਾਓ,
ਠੀਕ ਹੈ ਜੀ।
ਬਾਹਰ ਭੇੜ ਕੇ ਜਾਓ। ਚਲੋ ਬਈ, ਹੁਣ ਚੱਲਦਾ ਥੱਲੇ ਯਾਰ, ਕੋਠੀ ਤੇ ਐਸੀ ਵੀਡੀਓ ਅਪਲੋਡ ਕਰਨ, ਠੀਕ ਹੈ ਕਿ ਨਹੀਂ? ਚੱਲੀਏ ਹੁਣ ਕਰਾਂ ਜੀ ਮੇਰੇ ਵੀਰੋ। ਤੇ ਓਕੇ ਆ ਬ్రో, ਰਿਪੋਰਟਾਂ ਬਸ ਸਾਰਾ ਕੰਮ ਸੈੱਟ ਆ, ਬੱਚੇ ਬੁੱਚੇ ਅੰਦਰ ਆ, ਰੋਟੀ ਰੋਟੀ ਖਾ ਜਾਂਦੀ ਆਪਾਂ, ਠੀਕ ਹੈ ਕਿ ਨਹੀਂ? ਤੇ ਬਸ ਓਕੇ ਰਿਪੋਰਟਾਂ, ਕਬੂਤਰੀ ਵੀ ਗਾਲੀ ਜਿੰਨੀ ਸੈੱਟ ਆ ਆਪਣੀ। ਤੇ ਬਸ ਵਲੌਗ ਦੀ ਐਂਡਿੰਗ ਕਰਦੇ ਹੀ ਆ ਥੋੜੇ ਟਾਈਮ ਬਾਅਦ, ਠੀਕ ਹੈ ਕਿ ਨਹੀਂ? ਥੋੜੀ ਮੋਟੀ ਗੇਮ ਗੂਮ ਖੇਡ ਲਈਏ ਤੇ ਉਦੋਂ ਬਾਅਦ ਆ ਬਾਬੇ ਮੇਜਰ ਕੀ ਬੈਟਰੀ ਵੀ ਇੱਥੇ ਹੀ ਪਈ ਹੈ ਜੇ। ਜਦੋਂ ਆਪਣੇ ਕਬੂਤਰ ਬਾਹਰ ਰਹਿੰਦਾ, ਆਪਾਂ ਫੜਨ ਜਾਣਾ ਹੁੰਦਾ ਤਾਂ ਬਾਬੇ ਮੇਜਰ ਕੋਲ ਬੈਟਰੀ ਲੈ ਕੇ ਉਹਨਾਂ ਨੇ ਜਾ ਕੇ, ਠੀਕ ਹੈ ਕਿ ਨਹੀਂ? ਚਲੋ ਸੌਂਦੇ ਆ ਬ్రో, ਕੋਈ ਨਾ, ਸੌਂਦੇ ਨਹੀਂ, ਮਤਲਬ ਗੇਮ ਗੂਮ ਖੇਡਦੇ, ਫਿਰ ਆਪਾਂ ਵਲੌਗ ਦੀ ਐਂਡਿੰਗ ਕਰਦੇ। ਲਾਈਟਾਂ ਲੂਟਾਂ ਬੁਝਾਵਾਂਗੇ ਬਾਹਰ ਖੁੱਡੇ ਵਾਲੀਆਂ ਸਾਰੀਆਂ। ਬਾਕੀ ਤੁਹਾਨੂੰ ਪਤਾ ਹੀ ਆ ਅੱਜ ਦੇ ਦਿਨ 'ਚ ਕੀ ਹੋਇਆ, ਹਨਾ? ਬਾਕੀ ਇੱਕ ਵਾਰੀ ਲਾਸਟ ਟਾਈਮ ਕਬੂਤਰ ਨੂੰ ਦਵਾਈ ਦੇ ਦਾਂਗੇ ਕਾਲੀ ਜੀ ਨੂੰ ਆਪਣੀ ਨੂੰ, ਦੇਖਾਂਗੇ। ਓਕੇ ਰਿਪੋਰਟਾਂ, ਹਨਾ? ਹਾਂਜੀ, ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਓਕੇ ਰਿਪੋਰਟਾਂ, ਬਸ ਦਾਣਾ ਪਾਣੀ ਪਾਤਾ, ਸਾਰੇ ਜਾਨਵਰ ਵਗੈਰਾ ਅੰਦਰ ਸੈੱਟ ਆ ਸਾਰਾ ਕੰਮ। ਵੱਜ ਗਏ ਰਾਤ ਦਾ ਇੱਕ ਵੱਜ ਗਿਆ ਹੋਣਾ ਹੈਗਾ। ਤੇ ਇੱਧਰੋਂ ਜਿੰਦੇ ਕੁੰਡੇ ਜੜੇ ਆ ਆਪਣੇ ਬਾਹਰ ਵਾਲੇ ਵੀ ਦੇਖ ਲਈਏ ਮਾੜੇ ਜਿਹੇ ਆਪਾਂ, ਹਨਾ? ਆਲਮੋਸਟ ਇਹ ਵੀ ਜੜੇ ਹੀ ਆ ਸਾਰੇ। ਤੇ ਬਸ ਕਹਿਣ ਤੋਂ ਭਾਵ ਹੈ ਵੀ ਵਲੌਗ ਦੀ ਕਰਦੀ ਐਂਡਿੰਗ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ। ਓਕੇ ਜੀ, ਸਾਰੇ ਬੱਚੇ ਬੁੱਚੇ ਵੀ ਪੂਰੇ ਅੱਜ। Bye bye, good night, love you ਸਾਰਿਆਂ ਨੂੰ, ਸੌਂ ਜਾਓ।